ਓਕੇ, ਸਾਰਿਆਂ ਦਾ ਹੋ ਗਿਆ ਹਿਸਾਬ ਕਿਤਾਬ ਕਲੀਅਰ ਸਵੇਰ ਵਾਲੇ ਦਾ। ਹਮ ਓਕੇ ਸਰ, ਹੁਣ ਆਉਣਗੇ ਤੇ ਪੈਸੇ ਮੈਂ ਪੂਰੇ ਪੂਰੇ ਗਿਣ ਕੇ ਦੇ ਦਾਂਗੀ। ਇਹਨਾਂ ਦਾ ਐਡਰੈਸ ਨਹੀਂ ਲਿਖਿਆ ਹੋਇਆ, ਇਹਨਾਂ ਦਾ ਐਡਰੈਸ ਕਿਉਂ ਨਹੀਂ ਲਿਖ ਕੇ ਗਏ? ਕਿੰਨੇ ਤੋਂ ਕਿੰਨੀ ਤਰੀਕ ਹੈ? ਹਾਂ- ਹਾਂਜੀ ਹਾਂਜੀ ਸਰ, ਹਾਂਜੀ।
ਕੀ ਗੱਲ ਮੈਡਮ, ਕਸਟਮਰ ਆ ਕੇ ਖਲੋਤਾ, ਤੁਸੀਂ ਕਾਪੀਆਂ 'ਚ ਹੀ ਰੁੱਝੇ ਪਏ ਜੇ, ਰਜਿਸਟਰ ਹੀ ਖੋਲੀ ਜਾਂਦੇ, ਕੀ ਲੈਣਾ ਇਹ ਚੋਂ?
ਹਾਂਜੀ ਸਰ, ਸਰ ਸੌਰੀ, ਮੈਂ ਥੋੜਾ ਹੀ ਹਿਸਾਬ ਕਰਦੀ ਪਈ ਸੀ। ਪਲੀਜ਼ ਦੱਸੋ ਤੁਸੀਂ ਕੀ ਕੰਮ ਹੋ ਤੁਹਾਨੂੰ, ਮੈਨੂੰ ਦੱਸੋ ਤੁਸੀਂ ਰੂਮ ਲੈਣਾ ਹੈ ਜਾਂ ਤੁਸੀਂ ਇੱਥੇ ਲੰਚ ਕਰਨ ਆਏ ਹੋ ਜਾਂ ਕੋਈ ਹੋਰ ਗੱਲ ਜਾਂ ਕਿਸੇ ਨੂੰ ਮਿਲਣ ਆਏ ਹੋ? ਪਲੀਜ਼ ਦੱਸੋ ਤੁਸੀਂ ਮੈਨੂੰ।
ਉਹ ਮੈਡਮ, ਉਹ ਵੀ ਵੇਖ ਲੈਂਦੇ ਆ, ਦੋ ਮਿੰਟ ਗੱਲਬਾਤ ਤੇ ਕਰ ਲਈਏ।
ਹਾਂ ਹਾਂ ਸਰ, ਦੱਸੋ ਕੀ ਕੰਮ ਹੈ ਤੁਹਾਨੂੰ?
ਉਹ ਮੈਡਮ, ਦੱਸ ਦਿੰਦੇ ਆ, ਵੇਖ ਲੈਂਦੇ ਖਾਣ ਪੀਣ ਆਏ ਕਿ ਰੂਮ ਲੈਣਾ ਵਾ। ਵੈਸੇ ਤੁਹਾਡੇ ਇੱਥੇ ਪੱਕੀ ਜੋਬ ਹੈ ਕਿ ਫਸਟ ਟਾਈਮ ਆਏ ਜੀ?
ਸਰ, ਮੇਰੀ ਪੱਕੀ ਜੋਬ ਹੋਵੇ ਜਾਂ ਜਿਸ ਤਰ੍ਹਾਂ ਮਰਜ਼ੀ ਹੋਵੇ, ਤੁਸੀਂ ਮੇਰੇ ਲਈ ਇੱਕ ਕਸਟਮਰ ਹੈਗੇ ਹੋ। ਤੁਸੀਂ ਆਪਣੀ ਗੱਲ ਦੱਸੋ, ਤੁਹਾਨੂੰ ਇਸ ਚੀਜ਼ ਨਾਲ ਕੀ ਲੈਣਾ ਦੇਣਾ ਹੈ ਕਿ ਮੈਂ ਇੱਥੇ ਪੱਕੀ ਆ ਜਾਂ ਓਨਰ ਆ ਜਾਂ ਕਿਸ ਵਾਸਤੇ ਆ? ਤੁਸੀਂ ਗੱਲ ਕਰੋ, ਤੁਹਾਨੂੰ ਕੀ ਚਾਹੀਦਾ ਇੱਥੇ?
ਮੈਡਮ, ਇੱਕ ਤਾਂ ਤੁਸੀਂ ਗੱਲ ਬੜੀ ਰੂਡਲੀ ਕਰਦੇ ਜੇ, ਕੀ ਗੱਲ ਰਮਾਨ ਨਾਲ ਗੱਲ ਨਹੀਂ ਹੁੰਦੀ ਤੁਹਾਡੇ ਕੋਲ?
ਸਰ, ਗੱਲ ਮੈਂ ਰੂਡ ਨਹੀਂ ਕਰਦੀ। ਐਕਚੁਅਲੀ ਮੈਂ ਤਾਂ ਫਾਲਤੂ ਗੱਲ ਕਰਨ ਲਈ ਨਹੀਂ ਬੈਠੀ ਹੋਈ। ਮੇਰੇ ਓਨਰ ਇੱਥੇ ਨਹੀਂ ਹੈਗੇ, ਮੈਂ ਉਹਨਾਂ ਲਈ ਇੱਥੇ ਜੌਬ ਕਰਦੀ ਪਈ ਹਾਂ ਵੈਸੇ ਵੀ। ਔਰ ਦੇਖੋ ਨਾ, ਸਾਰਾ ਕੁਝ ਮੇਰੇ ਅੰਦਰ ਹੀ ਹੈਗਾ ਵੈ, ਐਜ਼ ਅ ਮੈਨੇਜਰ ਹੈਗੀ ਮੈਂ ਇੱਥੇ। ਸੋ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਤੁਸੀਂ ਮੈਨੂੰ ਦੱਸੋ। ਅਗਰ ਰੂਮ ਲੈਣਾ ਸਰ ਤਾਂ ਵੀ ਦੱਸੋ, ਅਗਰ ਲੰਚ ਵਗੈਰਾ ਕਰਨ ਆਏ ਹੋ ਤਾਂ ਵੀ ਦੱਸੋ। ਮਤਲਬ ਤੁਸੀਂ ਜਿਸ ਕੰਮ ਲਈ ਆਏ, ਪਲੀਜ਼ ਮੈਨੂੰ ਦੱਸੋ। ਮੈਂ ਫਾਲਤੂ ਦੀ ਗੱਲ ਕਰਨ ਇੱਥੇ ਕਿਸੇ ਨਾਲ ਵੀ ਬੈਠੀ, ਮੈਂ ਆਪਣੇ ਓਨਰ ਦੀ ਸੁਣਾਂਗੀ, ਕਿਸੇ ਥਰਡ ਪਰਸਨ ਦੀ ਮੈਂ ਗੱਲ ਨਹੀਂ ਸੁਣਾਂਗੀ। ਸੋ ਮੈਂ ਬਿਜ਼ੀ ਹਾਂ, ਜੇ ਤਾਂ ਕੋਈ ਕੰਮ ਹੈ ਦੱਸੋ, ਨਹੀਂ ਤੇ ਪਲੀਜ਼ ਦਰਵਾਜ਼ਾ ਖੁੱਲ੍ਹਾ, ਤੁਸੀਂ ਜਾ ਸਕਦੇ ਹੋ।
ਉਹ ਮੈਡਮ, ਕੰਮ ਵੀ ਤੁਹਾਡੇ ਨਾਲ ਹੀ ਆ ਨਾ, ਤੁਸੀਂ ਕਹਿੰਦੇ ਓਨਰ ਦੇ ਗਏ ਤੇ ਵਧੀਆ ਗੱਲ ਹੋ ਗਈ। ਕੀ ਗੱਲ, ਆਪਾਂ ਗੱਲ ਨਹੀਂ ਕਰ ਸਕਦੇ ਉਦਾਂ?
ਮਤਲਬ
ਉਹ ਮੈਡਮ, ਇਹ ਤੇ ਗੱਲ ਬੜੀ ਵਧੀਆ ਕੀਤੀ ਤੁਸੀਂ ਕਿ ਤੁਸੀਂ ਇੱਥੋਂ ਦੇ ਓਨਰ ਨਹੀਂ ਜੇ, ਤੁਸੀਂ ਇੱਥੋਂ ਦੇ ਮੈਨੇਜਰ ਜੇ। ਚਲੋ ਵਧੀਆ ਗੱਲ ਆ। ਵੈਸੇ ਮੈਡਮ, ਮੈਂ ਖਲੋਤਾ ਖਲੋਤਾ ਥੱਕ ਗਿਆ, ਤੁਹਾਡੇ ਬਹਿ ਸਕਦਾ ਇੱਥੇ?
ਸਰ ਬੈਠੋ, ਇੱਕ ਵਾਰੀ ਛੱਡ ਕੇ ਦੋ ਵਾਰੀ ਬੈਠੋ, ਪਰ ਜੇ ਕੋਈ ਕੰਮ ਨਹੀਂ ਹੈਗਾ ਤੇ ਪਲੀਜ਼ ਮੈਂ ਕਿਸੇ ਨੂੰ ਬੈਠਣ ਲਈ ਨਹੀਂ ਕਹਿ ਸਕਦੀ।
ਉਹ ਮੈਡਮ, ਕੰਮ ਤੇ ਤੁਹਾਡੇ ਨਾਲ ਹੀ ਆ, ਦੱਸੋ ਹੋਰ ਕਿਹਨਾਂ ਕੰਮ ਪੈਣਾ?
ਅਰੇ ਸਰ, ਇਹ ਅਜੀਬ ਬਦਤਮੀਜ਼ੀ ਹੈ। ਮੈਂ ਤੁਹਾਨੂੰ ਕਿਹਾ ਨਹੀਂ ਬਹਿ ਸਕਦੇ ਇਸ ਤਰ੍ਹਾਂ ਤੁਸੀਂ।
ਉਹ ਮੈਡਮ, ਇਹ 'ਚ ਬਦਤਮੀਜ਼ੀ ਕੀ ਆ? ਦੱਸੋ, ਦੋ ਮਿੰਟ ਥੱਕ ਗਿਆ ਮੈਂ, ਬਹਿ ਵੀ ਨਹੀਂ ਸਕਦਾ? ਬਹਿ ਕੇ ਤੁਹਾਡੇ ਨਾਲ ਗੱਲ ਕਰਾਂਗਾ।
ਮੇਰੀ ਗੱਲ ਸੁਣੋ ਸਰ, ਇਹ ਕੋਈ ਪਬਲਿਕਲੀ ਜਗ੍ਹਾ ਨਹੀਂ ਹੈਗੀ ਕਿ ਜਿਹੜਾ ਮਰਜ਼ੀ ਆਇਆ ਉਹ ਆ ਕੇ ਬੈਠ ਜੇ। ਸਮਝਣ ਦੀ ਕੋਸ਼ਿਸ਼ ਕਰੋ, ਮੈਂ ਇੱਕ ਲੇਡੀਜ਼ ਹੈਗੀ ਆ।
ਉਹ ਤਾਂ ਮੈਡਮ, ਕੀ ਗੱਲ, ਇਹਦਾ ਰੈਂਟ ਲੱਗਦਾ ਵਾ? ਕੀ ਗੱਲ, ਬਹਿ ਕੇ ਗੱਲ ਨਹੀਂ ਕਰ ਸਕਦੇ? ਉਹ ਮੈਂ ਤਾਂ ਖਲੋਤਾ ਖਲੋਤਾ ਥੱਕ ਗਿਆ।
ਸਰ, ਥੱਕ ਗਏ ਹੋ ਤਾਂ ਕਿਤੇ ਹੋਰ ਚਲੇ ਜਾਓ। ਸਮਝਣ ਦੀ ਕੋਸ਼ਿਸ਼ ਕਰੋ ਸਰ, ਮੈਂ ਲੇਡੀਜ਼ ਹਾਂ ਔਰ ਇਹ ਇੱਕ ਬਹੁਤ ਹੀ ਵੱਡਾ ਹੋਟਲ ਹੈਗਾ ਹੈ, ਬ- ਨਾਲ ਰੈਸਟੋਰੈਂਟ ਵੀ ਹੈ। ਹਾਂ, ਫੈਮਿਲੀ ਵੀ ਆਉਂਦੇ ਆ, ਅਲੱਗ ਲੋਕ ਵੀ ਆਉਂਦੇ, ਕਈ ਤਰ੍ਹਾਂ ਦੇ ਲੋਕ ਆਉਂਦੇ, ਪਰ ਇਹਦਾ ਮਤਲਬ ਇਹ ਨਹੀਂ ਮੈਂ ਹਰ ਇੱਕ ਨੂੰ ਡੀਲ ਕਰਦੀ ਰਵਾਂ ਬਹਿ ਕੇ ਕਿ ਉਹਨਾਂ ਦੀ ਕੀ ਮਜਬੂਰੀ ਹੈ, ਕਿਉਂ ਬੈਠੇ ਹੋ, ਕਿਉਂ ਆਏ ਹੋ। ਮੇਰੇ ਲਈ ਸਿਰਫ ਇੱਥੇ ਕੰਮ ਕਰਨ ਲਈ ਆਉਂਦੇ ਨੇ, ਵੱਧ ਤੋਂ ਵੱਧ ਗੱਲਾਂ ਕਰਨ ਨੂੰ ਨਹੀਂ ਆਉਂਦੇਗੇ। ਤੁਹਾਡੀਆਂ ਲੱਤਾਂ ਥੱਕ ਗਈਆਂ ਤੇ ਬਾਹਰ ਚਲ ਜਾਓ, ਪਬਲਿਕ ਸਿਟੀ ਤੇ ਕਿਤੇ ਜਾ ਕੇ ਕਿਤੇ ਵੀ ਬੈਠ ਜਾਓ, ਪਰ ਇੱਥੇ ਬੈਠਣ ਦਾ ਤੁਹਾਡਾ ਕੋਈ ਮਤਲਬ ਨਹੀਂ ਬਣਦਾ। ਅਗਰ ਮੇਰੇ ਓਨਰ ਆ ਗਏ, ਉਹਨਾਂ ਨੇ ਤੁਹਾਨੂੰ ਕੁਝ ਨਹੀਂ ਕਹਿਣਾ ਸਰ, ਮੈਨੂੰ ਕਹਿਣਾ ਜੋ ਵੀ ਕਹਿਣਾ ਹੈ। ਸੋ ਸਮਝਣ ਦੀ ਕੋਸ਼ਿਸ਼ ਕਰੋ।
ਮੈਂ ਉਹ ਮੈਡਮ, ਕਸਟਮਰ ਨਾਲ ਡੀਲਿੰਗ ਤੇ ਤੁਸੀਂ ਕਰੋਗੇ ਨਾ। ਚਲੋ ਛੱਡੋ ਮੇਰੀ ਗੱਲ, ਮੈਂ ਨਾ ਤੁਹਾਡੇ ਵਾਸਤੇ ਬੈਸਟ ਆਫਰ ਲੈ ਕੇ ਆਇਆ ਇੱਕ।
ਆਫਰ? ਕਿਸ ਗੱਲ ਦੀ ਆਫਰ ਸਰ?
ਉਹ ਮੈਡਮ, ਤੁਹਾਡੇ ਵਾਸਤੇ ਆਫਰ ਲੈ ਕੇ ਆਇਆ ਆ। ਦੋ ਕੁ ਗਲੀਆਂ ਛੱਡ ਕੇ ਮੇਰੇ ਚੰਗੇ ਦੋ ਹੋਟਲ ਆ।
ਸਰ ਪਲੀਜ਼ ਬਾਹਰ ਚਲੇ ਜਾਓ ਤੁਸੀਂ।
ਉਹ ਮੈਡਮ, ਬਾਹਰ ਕਿਉਂ ਜਾਣਾ ਦੱਸ? ਅਸੀਂ ਤੁਹਾਡੇ ਨਾਲ ਗੱਲ ਕਰਨੀ ਆ।
ਸਰ ਦੇਖੋ, ਮੇਰੇ ਨਾ ਓਨਰ ਇੱਥੇ ਨਹੀਂ ਹੈਗੇ ਤੇ ਮੈਂ ਨਾ ਕਿਸੇ ਨੂੰ ਫੋਨ ਕਰਕੇ ਬੁਲਾਵਾਂਗੀ ਆਸ-ਪਾਸ ਤੋਂ ਤੇ ਤੁਹਾਨੂੰ ਭੇਜ ਦਾਂਗੀ, ਬਿਹਤਰ ਰਹੇਗਾ।
ਮੈਡਮ ਦੇ- ਵੇਖੋ, ਮੇਰੀ ਗੱਲ ਸੁਣੋ, ਆ ਦੋ ਕੁ ਗਲੀਆਂ ਛੱਡ ਕੇ ਮੇਰੇ ਬੈਸਟ ਹੋਟਲ ਆ। ਮੈਂ ਸੋਚਦਾ ਤੁਹਾਨੂੰ ਚੰਗੀ ਆਫਰ ਦੇਵਾਂ। ਵੈਸੇ ਇੱਥੇ ਤਨਖਾਹ ਕੀ ਲੈਂਦੇ ਜੀ? ਉਹ ਦਸ ਹਜ਼ਾਰ, ਪੰਦਰਾਂ ਹਜ਼ਾਰ, ਇਸ ਤੋਂ ਵੱਧ ਕੇ ਨਹੀਂ।
ਸਰ, ਮੈਂ ਦਸ ਲਵਾਂ ਤੇ ਚਾਹੇ ਦਸ ਲੱਖ ਲਵਾਂ ਤੇ ਚਾਹੇ ਪੰਜਾਹ ਹਜ਼ਾਰ ਲਵਾਂ, ਇਹਦੇ ਨਾਲ ਤੁਹਾਡਾ ਕੋਈ ਮੈਟਰ ਨਹੀਂ। ਇਹ ਮੇਰੀ ਮਰਜ਼ੀ ਹੈ ਮੈਂ ਕਿੱਥੇ ਕੰਮ ਕਰਨਾ, ਕਿੱਥੇ ਨਹੀਂ ਕਰਨਾ।
ਓਹੋ। ਉਹ ਮੈਡਮ
ਕੋਈ ਆ ਕੇ ਮੈਨੂੰ ਖਰੀਦ ਨਹੀਂ ਸਕਦਾ।
ਉਹ ਮੈਡਮ, ਅਸੀਂ ਤੁਹਾਨੂੰ ਖਰੀਦਦੇ ਦੋਨਾਂ ਦੇ ਆ। ਉਹ ਅਸੀਂ ਤੇ ਤੁਹਾਡੇ ਨਾਲ ਗੱਲਾਂ ਕਰਨ ਦੇ ਆ ਕਿ ਆਹ ਆਫਰ ਤੁਹਾਡੇ ਵਾਸਤੇ ਬੈਸਟ ਆ। ਮੈਨੂੰ ਤਾਂ ਤੁਸੀਂ ਬੜੇ ਚੰਗੇ ਲੱਗੇ ਤੇ ਬੈਠੇ ਹੋਏ। ਦੱਸੋ, ਇਹ 'ਚ ਮੈਂ ਗਲਤ ਕੀ ਕਰਤਾ?
ਸਰ, ਚੰਗਾ ਤਾਂ ਇਨਸਾਨ ਹੋਣਾ ਚਾਹੀਦਾ ਹੈ, ਉਹਦੀ ਨੀਅਤ ਹੋਣੀ ਚਾਹੀਦੀ ਹੈ। ਸਾਹਮਣੇ ਵਾਲੇ ਨੂੰ ਜੋ ਵੇਖ ਕੇ ਜੱਜਮੈਂਟ ਕਰਦੇ ਨਾ ਵੀ ਚੰਗੇ ਹੁੰਦੀ। ਇਹ ਤੇ ਮੈਨੂੰ ਦੱਸੋ ਨਾ, ਤਰ੍ਹਾਂ ਤਰ੍ਹਾਂ ਦੇ ਲੋਕ ਇੱਥੇ ਆਉਂਦੇ, ਤਰ੍ਹਾਂ ਤਰ੍ਹਾਂ ਦੇ, ਸਵੇਰ ਤੋਂ ਲੈ ਕੇ ਰਾਤ ਤੱਕ। ਮੈਂ ਹਰ ਇੱਕ ਨੂੰ ਮਿਲਦੀ ਆ, ਹਰ ਇੱਕ ਨਾਲ ਗੱਲਬਾਤ ਹੁੰਦੀ, ਹਰ ਇੱਕ ਨਾਲ ਡੀਲ ਕਰਦੀ ਆ, ਪਰ ਇਹਦਾ ਮਤਲਬ ਇਹ ਥੋੜੀ ਕਿ ਜਿਹੜਾ ਕੋਈ ਮੂੰਹ ਚੁੱਕ ਕੇ ਆਏਗਾ, ਮੈਨੂੰ ਕਹੇਗਾ, ਮੈਡਮ ਤੁਸੀਂ ਸਾਡੇ ਦਫ਼ਤਰ 'ਚ ਕੰਮ ਕਰ ਲਓ, ਮੈਡਮ ਤੁਸੀਂ ਸਾਡੀ ਜਗ੍ਹਾ ਤੇ ਚੱਲੋ ਕੰਮ ਕਰਨ, ਅਸੀਂ ਤੁਹਾਨੂੰ ਇੰਨੇ ਪੈਸੇ ਦੇਵਾਂਗੇ। ਭਾਜੀ, ਮੈਂ ਨਾ ਕੰਮ ਕਰਦੀ ਆ, ਪਹਿਲੀ ਗੱਲ। ਦੂਜਾ, ਇੱਥੇ ਨਾ ਆਪਣਾ ਆਏ ਦਿਨ ਇਮਾਨ ਵੇਚਣ ਨਹੀਂ ਬੈਠੀ ਹੋਈ। ਔਰ ਮੈਂ ਆਪਣੇ ਨਾ ਓਨਰ ਦੇ ਨਾਲ ਬਹੁਤ ਲੋਇਲ ਹੈਗੀ ਆ।
ਉਹ ਮੈਡਮ ਤੁਸੀਂ ਤੇ
ਤੁਸੀਂ ਮੈਨੂੰ ਵੀਹ ਦਿਓ, ਪੱਚੀ ਦਿਓ, ਚਾਲੀ ਦਿਓ, ਦਿਨ ਰਾਤ ਦੀ ਰੋਟੀ ਦਿਓ, ਰਹਿਣ ਲਈ ਇੱਕ ਛੋਟਾ ਜਿਹਾ ਕਾਟੇਜ ਦਿਓ, ਮੈਂ ਕਦੀ ਨਹੀਂ ਜਾਵਾਂਗੀ।
ਉਹ ਮੈਡਮ, ਇਹ ਗੱਲ ਤੇ ਸੁਣੋ, ਤੁਸੀਂ ਤੇ ਗੁੱਸਾ ਕਰੀ ਜਾਂਦੇ, ਪਤਾ ਨਹੀਂ ਮੈਂ ਕੀ ਇਹੋ ਜਿਹਾ ਕਹਿਤਾ।
ਸਰ, ਤੁਹਾਨੂੰ ਨਾ ਵੈਸੇ ਮਤਲਬ ਨਹੀਂ ਸੀ ਬਣਦਾ।
ਬਿਨਾਂ ਕੰਮ ਤੋਂ ਕਿਸੇ ਵੀ ਲੇਡੀਜ਼ ਨੇ ਇਸ ਤਰ੍ਹਾਂ ਡਿਸਟਰਬ ਕਰਨਾ, ਆਇਆ ਗਿਆ ਪਤਾ ਕੀ ਕਹੇਗਾ ਕਿ ਜਨਾਨੀ ਗੱਲਾਂ ਦੀ ਨਾ ਗਲਾਦੜ ਹੈਗੀ ਤਾਂ ਤੇ ਗੱਲਾਂ ਲੱਗੀ ਹੈ। ਔਰਤ ਨੂੰ ਲੋਕੀ ਜੀਣ ਨਹੀਂ ਦਿੰਦੇ। ਜਿਸ ਜਗ੍ਹਾ ਮੈਂ ਬਹਿ ਕੇ ਕੰਮ ਕਰਦੀ ਵੀ ਨਾ, ਮੈਨੂੰ ਅੱਜ ਚਾਰ ਸਾਲ ਹੋ ਗਏ ਨੇ, ਮੈਂ ਜਗ੍ਹਾ ਬਦਲਦੀ ਨਹੀਂ ਰਹਿੰਦੀ। ਕੰਮ ਹਮੇਸ਼ਾ ਇੱਕੋ ਜਗ੍ਹਾ ਤੇ ਬਹਿ ਕੇ ਕਰਨਾ ਚਾਹੀਦਾ ਹੈ। ਜਿੱਥੋਂ ਸਾਨੂੰ ਰੋਟੀ ਮਿਲੀ ਹੋਵੇ ਨਾ ਰੱਜ ਕੇ, ਸਾਨੂੰ ਉੱਥੇ ਹੀ ਖਾਣੀ ਚਾਹੀਦੀ। ਕਹਿੰਦੇ ਥਾਂ ਥਾਂ ਤੇ ਨਾ ਧੱਕੇ ਖਾਣੇ ਹੁੰਦੇ ਨੇ, ਕੰਮ ਕਰਨਾ ਨਹੀਂ ਹੁੰਦਾ।
ਉਹ ਮੈਡਮ, ਅਸੀਂ ਕਿਹੜਾ ਤੁਹਾਨੂੰ ਰੋਟੀ ਤੋਂ ਵਾਂਝੇ ਕਰਨ ਲੱਗੇ? ਉਹ ਅਸੀਂ ਤਾਂ ਤੁਹਾਡੇ ਫਿਊਚਰ ਵਾਸਤੇ ਸੋਚਣ ਦੇ ਆ।
ਫਿਊਚਰ ਲਈ ਸੋਚਣ ਲਈ ਨਾ, ਆ ਦੇਖੋ ਨਾ, ਗੁਰੂ ਰਾਮਦਾਸ ਬੈਠਾ ਹੈ, ਬਾਬਾ ਦੀਪ ਸਿੰਘ ਬੈਠੇ ਹੋਏ ਆ ਨਾ।
ਉਹ ਸਾਡੇ ਕਰਕੇ ਵੀ ਬੈਠਾ ਹੀ ਆ, ਅਸੀਂ ਤਾਈਓ ਤੁਹਾਡੇ ਚੋਇਸ ਲੈ ਕੇ ਆਏ ਆ। ਮੈਡਮ, ਇਸ ਤੋਂ ਵੱਡਿਆ ਵੱਡਾ ਹੋਟਲ ਬੈਸਟ।
ਹੱਥ ਜੋੜੇ ਤੁਹਾਡੇ ਅੱਗੇ, ਪਲੀਜ਼ ਇੱਥੋਂ ਚਲੇ ਜਾਓ। ਇਸ ਤੋਂ ਪਹਿਲਾਂ ਮੈਂ ਆਪਣੇ ਓਨਰ ਨੂੰ ਫੋਨ ਕਰਾਂ ਕਿ ਤੁਹਾਡੇ ਆਸ-ਪਾਸ ਦੇ ਲੋਕ ਆ ਕੇ ਮੈਨੂੰ ਤੰਗ ਕਰਦੇ ਨੇ। ਚਾਹੇ ਤੁਸੀਂ ਆਸ-ਪਾਸ ਤੋਂ ਆਏ ਹੋ, ਚਾਹੇ ਕਿਤੇ ਦੂਰੋਂ ਆਏ ਹੋ, ਮੈਂ ਤੁਹਾਡੇ ਨੋਕਰੀ ਨਹੀਂ ਕਰਨੀ। ਮੇਰੇ ਮਾਪੇ ਨੇ ਜਿੱਥੇ ਮੈਨੂੰ ਲਵਾਇਆ ਨਾ, ਮੈਨੂੰ ਤੇ ਥੋੜੀ ਮਿਲੇ ਤਨਖਾਹ, ਬਹੁਤੀ ਮਿਲੇ, ਪਰ ਮੈਨੂੰ ਤੇ ਇੱਜ਼ਤ ਇੱਜ਼ਤ ਇੱਕ ਪਰਿਵਾਰ ਦੀ ਤਰ੍ਹਾਂ ਮਿਲਦੀ ਹੈ। ਮੈਨੂੰ ਬਹੁਤ ਪਿਆਰ ਕਰਦੇ ਨੇ। ਹਮੇਸ਼ਾ ਉਹਨਾਂ ਨੇ ਮੇਰੇ ਸਿਰ ਤੇ ਨਾ ਇੱਕ ਧੀਆਂ ਦੀ ਤਰ੍ਹਾਂ ਹੱਥ ਰੱਖਿਆ। ਮੈਂ ਬੇਸ਼ੱਕ ਆਪਣੇ ਓਨਰ ਨੂੰ ਨਹੀਂ ਕਦੀ ਮਿਲੀ, ਹਾਂ, ਪਰ ਅੰਕਲ ਜੀ ਇੱਕ ਹੈਗੇ ਨੇ ਜੋ ਕਿ ਓਨਰ ਦੇ ਹੀ ਨਾਲ ਹੁੰਦੇ ਨੇ ਕੰਮ ਕਰਨ 'ਚ, ਸਾਰਾ ਉਹ ਦੇਖਦੇ ਨੇ। ਮੈਨੂੰ ਉਹਨਾਂ ਨੇ ਲਗਵਾਇਆ, ਮੈਂ ਉਹਨਾਂ ਦੀ ਬਹੁਤ ਰਿਸਪੈਕਟ ਕਰਦੀ ਹਾਂ। ਸੋ ਪਲੀਜ਼ ਸਰ, ਲੀਵ, ਇੱਥੋਂ ਤੁਸੀਂ ਚਲੇ ਜਾਓ।
ਉਹ ਮੈਡਮ, ਅਸੀਂ ਵੀ ਪਿਆਰ ਵੰਡਣ ਹੀ ਆਏ, ਪਿਆਰ ਵੰਡਣ ਨਾਲ ਹੀ ਵੱਧਦਾ ਵਾ। ਗੁੱਸਾ ਕਿਉਂ ਕਰੀ ਜਾਂਦੇ ਜੇ?
ਸਰ, ਤੁਸੀਂ ਏਦਾਂ ਨਹੀਂ ਮੰਨਣਾ, ਮੈਂ ਕਾਲ ਕਰਦੀ ਹਾਂ ਫਿਰ।
ਉਹ ਨਾ ਨਾ ਮੈਡਮ, ਉਹ ਚਲਾ ਜਾਂ।
ਮੈਂ ਆਪਣੇ ਓਨਰ ਨੂੰ ਫੋਨ ਕਰਦੀ ਹਾਂ।
ਓਹੋ ਛੱਡੋ ਮੈਡਮ, ਕਾਹਦੀਆਂ ਕਾਹਲੀਆਂ ਦੱਸੋ, ਫੋਨ ਕਰਨ ਲੱਗ ਪਏ ਤੁਸੀਂ। ਮੈਂ ਮੈਡਮ ਇੱਕ ਗੱਲ ਕਵਾਂ ਤੁਹਾਨੂੰ। ਓਹੋ ਮੈਡਮ, ਗੁੱਸਾ ਛੱਡੋ। ਵੈਸੇ ਨਾ ਤੁਸੀਂ ਆਪਣੇ ਐਗਜ਼ਾਮ ਚੋਂ ਪਾਸ ਹੋ ਗਏ ਜੇ।
ਐਗਜ਼ਾਮ? ਫਿਰ ਉਹੀ ਬਦਤਮੀਜ਼ੀ ਸਰ, ਮੈਂ ਵੀ ਐਗਜ਼ਾਮ ਦਿੱਤੇ।
ਉਹ ਮੈਡਮ, ਮਜ਼ਾਕ ਨਹੀਂ ਕਰਨਾ, ਸਹੀ ਕਹਿਣਾ, ਤੁਸੀਂ ਆਪਣੇ ਐਗਜ਼ਾਮ ਚੋਂ ਪਾਸ ਹੋ ਗਏ ਜੇ।
ਮਜ਼ਾਕ ਕਰਨ ਨੂੰ ਮਜ਼ਾਕ ਕਰਨ ਨੂੰ ਕੀ ਮੈਂ ਤੁਹਾਡੀ ਸਾਲੀ ਲੱਗਦੀ ਰਿਸ਼ਤੇ 'ਚ?
ਓਹੋ
ਪਲੀਜ਼ ਸਰ, ਤੁਸੀਂ ਪਲੀਜ਼ ਜਾਓ।
ਮੈਡਮ, ਇਹ ਗੱਲ ਸੁਣੋ, ਇੱਥੇ ਨਾ ਕਈਆਂ ਦੇ ਉਲਾਮੇ ਆਉਂਦੇ ਕਿ Anju Chawla ਐ ਵਾ, ਚ- Anju Chawla ਇਉਂ ਵਾ, ਤੇ ਕਿਤੇ ਜਾਣਾ ਚਾਹੁੰਦੀ ਹੈ, ਕਿਸੇ ਨੇ ਲੈ ਕੇ ਚੱਲ ਜਾਣਾ, ਕਿਸੇ ਨੇ ਭੱਜ ਜਾਣਾ ਜੇ, ਇਹਨੇ ਪੈਸੇ ਲੈ ਕੇ ਭੱਜ ਜਾਣਾ ਜੇ। ਸਾਨੂੰ ਆਹ ਸੁਣਨ ਨੂੰ ਮਿਲਦਾ ਹੈ।
ਸਰ, ਕੀ ਕਹਿ ਰਹੇ ਹੋ ਤੁਸੀਂ?
ਓਹੋ ਮੈਡਮ, ਤੁਸੀਂ ਸਾਡੀ ਗੱਲ ਸਮਝਣ ਦੀ ਗੱਲ ਸੋਚੋ।
ਸ- ਤੁਸੀਂ ਕੌਣ ਹੋ?
ਤੁਹਾਡੇ ਉਹਨਾਂ ਦਾ ਨਾਮ ਕੀ ਹੈ?
ਅਮ,
ਚਲੋ ਤੁਸੀਂ ਨਹੀਂ ਲੈ ਸਕਦੇ, ਕੋਈ ਗੱਲ ਨਹੀਂ।
ਮੈਂ ਆਪਣੇ ਸਰ ਦਾ ਨਾਮ ਨਹੀਂ ਕਦੀ ਲਿੱਤਾ, ਕਿਉਂਕਿ ਮੈਨੂੰ ਕਦੀ ਅਲਾਉ ਹੀ ਨਹੀਂ ਕੀਤਾ ਗਿਆ ਨਾਮ ਲੈ ਕੇ ਗੱਲ ਕਰਨਾ।
ਹਾਂ,
ਸਾਰੀ ਕਿਹਾ ਹਮੇਸ਼ਾ ਉਹਨਾਂ ਦਾ ਨਾਮ ਲੈਣਾ, ਤੋਬਾ ਤੋਬਾ।
ਵੈਸੇ ਤੇ ਪਰਮਾਤਮਾ ਦਾ ਸ਼ੁਕਰ ਹੈ ਕਿ ਉਸ ਉਹਨਾਂ ਨੇ ਤੁਹਾਨੂੰ ਇਸ ਜਗ੍ਹਾ ਤੇ ਬਿਠਾਇਆ ਕਿ ਸਾਡਾ ਹੋਟਲ ਸਾਂਭਿਆ।
ਤੁਹਾਡਾ ਹੋਟਲ ਹੈ?
ਹਾਂਜੀ, ਮੈਂ ਉਸ ਓਨਰ ਦਾ ਬੇਟਾ ਵਾਂ।
I am sorry sir, sir very sorry, ਸੱਚੀ ਮਤਲਬ ਮੈਂ ਕਨਫਿਊਜ਼ ਹੋ ਗਈ ਤੁਹਾਡੀਆਂ ਗੱਲਾਂ ਨਾਲ।
ਉਹ
ਵੈਰੀ ਸੌਰੀ ਸਰ, ਪਲੀਜ਼ ਬੈਠੋ ਨਾ ਤੁਸੀਂ।
ਉਹ ਮੈਡਮ, ਕੋਈ ਗੱਲ ਨਹੀਂ, ਬਹਿ ਜਾਂਦੇ ਆ। ਬਸ ਮੈਂ ਵੇਖਣ ਹੀ ਆਇਆ ਕਿ ਜਿਹਨੇ ਸਾਡਾ ਹੋਟਲ ਸਾਂਭਿਆ ਵਾ, ਕਿ ਉਹ ਗ- ਹੈ ਕਿੱਦਾਂ ਦੇ ਆ, ਕਿ ਜੋ ਅਸੀਂ ਸੁਣਦੇ ਉਹੀ ਗਲਤ ਆ। ਆਪਣੀ ਅੱਖੀਂ ਵੀ ਵੇਖਣਾ ਚਾਹੀਦਾ ਕਿ ਨਹੀਂ?
ਸਰ, ਲੋਕਾਂ ਦਾ ਕੀ ਹੈ, ਲੋਕੀ ਤੇ ਮਸਾਲਾ ਲਾ ਕੇ ਨਾ ਇੱਕ ਦੀਆਂ ਚਾਰ ਗੱਲਾਂ ਕਰਦੇ ਨੇ, ਹਮੇਸ਼ਾ ਦੂਜਿਆਂ ਦੀਆਂ ਲੱਤਾਂ ਖਿੱਚਣ ਤੇ ਲੱਗੇ ਰਹਿੰਦੇ ਨੇ। ਪਰ ਮੈਨੂੰ ਮੇਰੇ ਮਾਂ-ਬਾਪ ਨੇ, ਮੇਰੇ ਪਰਿਵਾਰ ਨੇ ਇਹੀ ਸਿਖਾਇਆ, ਜਿੱਥੋਂ ਰੋਟੀ ਮਿਲ ਗਈ ਹੈ ਨਾ, ਉਸ ਜਗ੍ਹਾ ਨੂੰ ਕਦੀ ਨਾ ਭੁੱਲੀ। ਚਾਰ ਪੈਸੇ ਕੋਈ ਵੱਧ ਦਵੇ ਚਾਹੇ ਘੱਟ ਦਵੇ, ਬਾਰ-ਬਾਰ ਜਗ੍ਹਾ ਨਾ ਬਦਲੀ, ਕਿਉਂਕਿ ਜਿਹੜੀ ਇੱਜ਼ਤ ਇੱਥੋਂ ਮਿਲਣੀ ਨਾ ਸਾਰੀ ਉਮਰ, ਉਹ ਮੈਨੂੰ ਹਰ ਜਗ੍ਹਾ ਨਹੀਂ ਮਿਲੇਗੀ।
ਮੈਂ ਤੁਹਾਡੇ ਫਿਰ ਗੱਲਾਂ ਤੋਂ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਤੁਹਾਡੇ ਸੰਸਕਾਰ ਚੰਗੇ ਆ।
Thank you sir, thank you.
ਉਹ ਮਾਂ ਪਿਓ ਦਾ ਵੀ ਧੰਨਵਾਦ ਜਿਨ੍ਹਾਂ ਤੁਹਾਨੂੰ ਇੱਥੋਂ ਤੱਕ ਭੇਜਿਆ ਕਿ ਚੰਗਾ ਨਾਂ ਕਮਾ ਸਕੋ, ਚੰਗੇ ਪੈਸੇ ਕਮਾ ਸਕੋ।
Thank you sir. Sir sorry but ਮੈਂ ਤੁਹਾਡੇ ਨਾਲ ਬਹੁਤ ਰੂਡ ਬੋਲੀ ਆ।
ਉਹ ਨਹੀਂ ਨਹੀਂ ਮੈਡਮ, ਕੋਈ ਗੱਲ ਨਹੀਂ, ਕੋਈ ਏਦਾਂ ਦੀ ਕੋਈ ਗੱਲ ਨਹੀਂ।
ਸਰ ਪਲੀਜ਼ ਤੁਸੀਂ ਬੈਠੋ, ਆਪਣੀ ਸੀਟ ਤੇ ਆ ਕੇ ਬੈਠੋ।
ਉਹ ਮੈਡਮ, ਕੋਈ ਗੱਲ ਨਹੀਂ, ਤੁਸੀਂ ਬੈਠੇ ਜੇ, ਹੋਰ ਕੀ ਚਾਹੀਦਾ ਸਾਨੂੰ? ਉਹ ਤੁਸੀਂ ਸਾਡਾ ਹੋਟਲ ਸਾਂਭਾ। ਬੈਠੋ ਮੈਡਮ, ਬੈਠੋ।
Thank you ਜੀ। ਜਿਸ ਤਰ੍ਹਾਂ ਕਿ ਕਰਨ ਭਾਜੀ ਨੇ ਇਹਦੇ ਵਿੱਚ ਦਿਖਾਇਆ ਕਿ ਇੱਕ ਓਨਰ ਨੇ, ਲੇਕਿਨ ਛੁਪ ਕੇ ਆਏ ਨੇ, ਛੁਪ ਕੇ ਮਤਲਬ ਕਿ ਇੱਕ ਪਰਦਾ ਰੱਖ ਕੇ ਕਿ ਇੱਕ ਗਾਹਕ ਬਣ ਕੇ ਆਏ ਨੇ, ਮੇਰੇ ਨਾਲ ਬਦਤਮੀਜ਼ੀ ਵੀ ਕੀਤੀ, ਮੈਨੂੰ ਇੱਕ ਆਫਰ ਵੀ ਕੀਤੀ ਜੋਬ। ਤਕਰੀਬਨ ਜਿੰਨੀਆਂ ਵੀ ਜੌਬ ਵਾਲੀਆਂ ਹੁੰਦੀਆਂ ਨਾ, ਇਹ ਉਹਨਾਂ ਲਈ ਖਾਸ ਤੌਰ ਤੇ, ਮੈਂ ਨਹੀਂ ਕਹਿੰਦੀ ਇਹ ਫੈਮਿਲੀ ਵੀਡੀਓ ਇੱਕ ਜੌਬ ਵਾਸਤੇ ਆ। ਕੀ ਹੁੰਦਾ ਉਹਨਾਂ ਦੇ ਨਾਲ, ਜਿੱਥੇ ਵੀ ਕੰਮ ਕਰਨਗੀਆਂ ਨਾ, ਚਲੋ ਮਜਬੂਰੀ ਸਭ ਦੀ ਹੁੰਦੀ ਹੈ, ਹਰ ਕੋਈ ਤਰੱਕੀ ਚਾਹੁੰਦਾ ਹੈ, ਤਰੱਕੀ ਪਾਣੀ ਕੋਈ ਮਾੜੀ ਗੱਲ ਨਹੀਂ, ਪਰ ਹਰ ਇੱਕ ਨਾਲ ਅਸੀਂ ਮਤਲਬ ਖੁੱਲ ਕੇ ਚੱਲ ਪਈਏ, ਚੱਲ ਯਾਰ ਉੱਥੇ ਨੌਕਰੀ ਕਰ ਲੈਣ, ਚੱਲ ਯਾਰ ਉੱਥੇ ਕਰ ਲੈ।
ਸਹੀ ਗੱਲ।
ਕਦੀ ਵੀ ਥਾਂ ਥਾਂ ਕੀਤੀ ਨੌਕਰੀ ਤੇ ਤੁਹਾਡੀ ਇੱਜ਼ਤ ਨਹੀਂ ਹੋਏਗੀ, ਕਦਰ ਨਹੀਂ ਹੋਏਗੀ ਤੁਹਾਡੀ ਕਦੀ ਵੀ, ਮਤਲਬ ਇੱਕ ਕਹਿੰਦੇ ਨਾ ਸੈਲਫ ਰਿਸਪੈਕਟ ਤੁਹਾਡੀ ਕੁਛ ਨਹੀਂ ਰਹਿ ਜਾਏਗੀ। ਉਹਨਾਂ ਨੇ ਕਹਿਣਾ ਅੱਜ ਇੱਥੇ ਕਿਤੇ ਜਾ ਜਾ ਕੇ ਹੋਰ ਕਰ ਲਈ, ਤੂੰ ਤਾਂ ਕਰਦੀ ਰਹਿੰਦੀ ਹੈ। ਇੱਕੇ ਜਗ੍ਹਾ ਪੈਰ ਜਮਾ ਕੇ ਅਗਰ ਤੁਸੀਂ ਕੰਮ ਕਰੋਗੇ ਨਾ ਟਿਕ ਕੇ, ਤੇ ਹਮੇਸ਼ਾ ਤੁਹਾਡੀ ਇੱਜ਼ਤ ਕੀਤੀ ਜਾਏਗੀ, ਹਮੇਸ਼ਾ ਤੁਹਾਡੀ ਕਦਰ ਕੀਤੀ ਜਾਏਗੀ। ਸੋ ਇਸ ਚੀਜ਼ ਨੂੰ ਧਿਆਨ ਦਿੰਦੇ ਹੋਏ ਮੇਰੀਆਂ ਭੈਣਾਂ, ਮੇਰੇ ਭਰਾ ਜੋ ਕਿ ਵਿਚਾਰੇ ਕੰਮ ਕਰਦੇ ਨੇ, ਹਮੇਸ਼ਾ ਵੱਧ ਤਨਖਾਹ ਲੱਭਦੇ ਨੇ ਕਿ ਕਿਤੇ ਕੰਮ ਮਿਲ ਜੇ, ਪਰ ਇੱਕ ਗੱਲ ਦਾ ਧਿਆਨ ਰੱਖਣਾ, ਪੁਰਾਣੀ ਜਗ੍ਹਾ ਬਹਿ ਕੇ ਤੁਸੀਂ ਜਦੋਂ ਕੰਮ ਕਰਦੇ ਹੋ ਨਾ ਲਗਾਤਾਰ, ਉੱਥੋਂ ਵਾਲੀ ਇੱਜ਼ਤ ਤੁਹਾਨੂੰ ਕਿਤੇ ਨਹੀਂ ਮਿਲੇਗੀ।
ਸਹੀ ਗੱਲ ਹੈ।
ਤੇ ਪੈਸੇ ਦੇ ਲਾਲਚ ਆ ਕੇ ਨਾ ਥਾਂ ਥਾਂ ਕੰਮ ਕਦੀ ਨਾ ਕਰਿਆ ਕਰੋ, ਚੰਗਾ ਨਹੀਂ ਹੁੰਦਾ। ਤੁਹਾਡੀ ਪਰਵਰਿਸ਼ ਤੇ ਵੀ ਉਂਗਲ ਚੁੱਕੀ ਜਾਂਦੀ ਹੈ, ਨਾਲ ਲੋਕੀ ਨਾ ਸਹੀ ਨਹੀਂ ਸਮਝਦੇ ਕਿ ਯਾਰ ਅੱਜ ਇਹਨੂੰ ਉੱਥੇ ਵੇਖਿਆ ਸੀ, ਕੱਲ ਇਹਨੂੰ ਉੱਥੇ ਵੇਖਿਆ ਸੀ। ਇਸ ਲਈ ਟਿਕ ਕੇ ਕੰਮ ਕਰੋ, ਥੋੜਾ ਖਾ ਲਓ ਪਰ ਇੱਜ਼ਤ ਦਾ ਖਾ ਲਓ। ਔਰਤ ਕਿਤੇ ਵੀ ਬਹਿ ਕੇ ਕੰਮ ਕਰ ਸਕਦੀ ਹੈ, ਕਿਸੇ ਹੋਟਲ 'ਚ ਕਰ ਸਕਦੀ ਹੈ, ਕਿਸੇ ਰੈਸਟੋਰੈਂਟ 'ਚ ਕਰ ਸਕਦੀ ਹੈ, ਐਨੀ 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 ਵੇਅਰ, ਕਿਸੇ ਵੀ ਜਗ੍ਹਾ ਤੇ ਕਰ ਸਕਦੀ ਹੈ। ਸੋ ਪਲੀਜ਼ ਕੋਈ ਵੀ ਵੀਡੀਓ 'ਚ ਮੇਰੇ ਕੋਲ ਮਿਸਟੇਕ ਹੋ ਗਈ ਹੋਵੇ, ਗੱਲ ਕਰਦੇ ਮੇਰੇ ਕੋਲ ਗਲਤੀ ਹੋ ਗਈ ਹੋਵੇ, ਸ਼ਾਇਦ ਹੋ ਸਕਦਾ ਬਾਈ ਮਿਸਟੇਕ ਹੋਈਆਂ ਹੋਣ, ਸੋ ਤੁਸੀਂ ਮੇਰੇ ਭੈਣ ਭਰਾ ਹੀ ਹੋ, ਮੈਨੂੰ ਮਾਫ ਕਰ ਦੇਣਾ। ਸੋ ਮੇਰੀ ਤੇ ਕਰਨ ਭਾਜੀ ਦੀ ਸਿਰਫ ਕੱਲਿਆਂ ਦੀ ਦੋਨੋਂ ਇਹ ਸਟੋਰੀ ਕਿੱਦਾਂ ਦੀ ਲੱਗੀ ਸਾਨੂੰ ਸ਼ੇਅਰ ਵੀ ਕਰਨਾ, ਕਮੈਂਟ ਵੀ ਕਰਨਾ, ਲਾਈਕ ਕਰਕੇ ਸਬਸਕ੍ਰਾਈਬ ਕਰਨਾ ਔਰ ਛੋਟੀ ਜੀ ਬੈਲ ਕਰ ਦੇਣਾ। ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।